ਆਪਾਂ ਬਣਾਈ ਹੈ ਅੱਜ ਖੱਟੀ ਖੱਟੀ ਕੜ੍ਹੀ। ਕੜ੍ਹੀ ਹੈ ਜਿਹੜੀ ਇਹ ਆਪਾਂ ਇਹ ਪਕੌੜਿਆਂ ਵਾਲੀ ਨਹੀਂ, ਅੱਜ ਆਪਾਂ ਬਣਾਈ ਹੈ ਪਿਆਜ਼, ਲਸਣ, ਅਦਰਕ ਤੇ ਆਲੂ ਪਾ ਕੇ। ਇਸ ਤਰ੍ਹਾਂ ਵੀ ਕੜ੍ਹੀ ਹੈ ਜਿਹੜੀ ਬੜੀ ਵਧੀਆ ਤੇ ਟੇਸਟੀ ਬਣਦੀ ਹੈਗੀ। ਸਿੰਪਲ ਜਿਹੀ ਕੜ੍ਹੀ ਹੁੰਦੀ ਹੈ, ਪਰ ਫਿਰ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈਗੀ। ਜਿਹੜੀ ਕਿ ਪਕੌੜਿਆਂ ਵਾਲੀ ਕੜ੍ਹੀ ਹੁੰਦੀ ਹੈ, ਉਹਦਾ ਟੇਸਟ ਥੋੜ੍ਹਾ ਜਿਹਾ ਅਲੱਗ ਹੁੰਦਾ ਤੇ ਇਹਦਾ ਟੇਸਟ ਹੈ ਜਿਹੜਾ ਅਲੱਗ ਹੁੰਦਾ। ਹੁੰਦੀਆਂ ਦੋਨੋਂ ਹੀ ਬਹੁਤ ਟੇਸਟੀ ਨੇਗੇ, ਪਰ ਸਾਡੇ ਪਰਿਵਾਰ ਦੇ ਵਿੱਚ ਪਕੌੜਿਆਂ ਵਾਲੀ ਨਾਲੋਂ ਜ਼ਿਆਦਾ ਇਹ ਸਿੰਪਲ ਕੜ੍ਹੀ, ਜਿਹਨੂੰ ਕਿ ਆਪਾਂ ਪਿਆਜ਼ਾਂ ਵਾਲੀ ਤੇ ਆਲੂਆਂ ਵਾਲੀ ਕਹਿ ਦਿੰਦੇ ਹਾਂ, ਇਹ ਜ਼ਿਆਦਾ ਖਾਣੀ ਪਸੰਦ ਕਰਦੇ ਹੈਗੇ ਤੇ ਸਾਰਿਆਂ ਦੀ ਫਸਟ ਚੋਇਸ ਹੁੰਦੀ ਹੈ ਕੜ੍ਹੀ ਦੀ। ਸਾਡੇ ਬੱਚੇ ਤਾਂ ਇੱਥੋਂ ਤੱਕ ਇਹ ਵੀ ਕਹਿੰਦੇ ਹੁੰਦੇ ਆ ਵੀ ਇਹ ਤਾਂ ਇੱਕ ਤਰ੍ਹਾਂ ਪੰਜਾਬੀਆਂ ਦਾ ਸਾਂਬਰ ਹੈ। ਤੇ ਲਓ ਜੀ, ਆਪਾਂ ਕਰਦੇ ਹਾਂ ਕੜ੍ਹੀ ਬਣਾਉਣ ਦੀ ਰੈਸਪੀ ਸਟਾਰਟ। ਪਹਿਲਾਂ ਵੀ ਮੇਰੇ ਚੈਨਲ ਤੇ ਬਹੁਤ ਵੀਡੀਓ ਪਈਆਂ ਨੇ ਕੜ੍ਹੀ ਦੀਆਂ ਤੇ ਇਸ ਵਾਰੀ ਆਪਾਂ ਫੇਰ ਨਵੇਂ ਵੀਵਰਸ ਲਈ ਨਵੇਂ ਤਰੀਕੇ ਨਾਲ ਕੜ੍ਹੀ ਬਣਾਉਣ ਲੱਗੇ ਹਾਂ। ਚਲੋ ਫਿਰ ਹੁਣ ਆਪਾਂ ਬਣਾਈਏ ਕੜ੍ਹੀ। ਕੜ੍ਹੀ ਬਣਾਉਣ ਵਾਸਤੇ ਆਪਾਂ ਸਾਰਿਆਂ ਤੋਂ ਪਹਿਲਾਂ ਰੱਖਾਂਗੇ ਗੈਸ ਦੇ ਉੱਪਰ ਕੁੱਕਰ। ਕੁੱਕਰ ਦੇ ਵਿੱਚ ਪਾਇਆ ਮੈਂ 2 ਵੱਡੇ ਚਮਚ ਘਿਓ ਦੇ ਤੇ ਉਸ ਤੋਂ ਬਾਅਦ ਪਾਈ ਹਿੰਗ, ਮਸਾਲੇ ਜਿਹੜੇ ਖੜੇ ਮਸਾਲੇ ਹੁੰਦੇ ਆ, ਰਾਈ, ਅਜਵਾਇਣ, ਧਨੀਆ, ਮੇਥੇ ਥੋੜ੍ਹੇ ਥੋੜ੍ਹੇ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਲਕਾ ਲਿਆ।
ਉਸ ਤੋਂ ਬਾਅਦ ਪਾਏ ਆਪਾਂ
ਆਲੂ, ਪਿਆਜ਼, ਅਦਰਕ, ਲਸਣ, ਇਸ ਚਾਰੇ ਚੀਜ਼ਾਂ ਨੂੰ ਮੈਂ ਕੱਟ ਰੱਖਿਆ ਸੀ। ਕਾਫੀ ਮਟੀਰੀਅਲ ਕੱਟਿਆ ਮੈਂ ਇਸ ਦਾ। ਦੋ ਵੱਡੇ ਆਲੂ ਸੀਗੇ ਤੇ ਪੰਜ ਛੇ ਮੇਰੇ ਕੋਲ ਪਿਆਜ਼ ਤੇ ਇੱਕ ਲਸਣ ਦੀ ਗੰਢੀ ਤੇ ਇੱਕ ਟੁਕੜਾ ਅਦਰਕ ਦਾ। ਇਹ ਸਾਰੇ ਮੈਂ ਬਰੀਕ ਕੱਟ ਕੇ, ਅਦਰਕ ਤੇ ਲਸਣ ਬਰੀਕ ਕੱਟਿਆ, ਬਾਕੀ ਥੋੜ੍ਹੇ ਜਿਹੇ ਦੇਖੋ ਪਤਲੇ ਪਤਲੇ ਮੈਂ ਆਲੂ ਕੱਟੇ ਹੋਏ ਆ ਤੇ ਪਤਲੇ ਪਤਲੇ ਹੀ ਆ ਜਿਹੜੇ ਪਿਆਜ਼ ਕੱਟੇ ਹੋਏ ਆ। ਇਹ ਇਸ ਤਰ੍ਹਾਂ ਕੱਟੇ ਆ ਵੀ ਜਿਹੜੇ ਆਪਾਂ ਮਤਲਬ ਕੜ੍ਹੀ ਦੇ ਵਿੱਚ ਆਪਾਂ ਨੂੰ ਹਰੇਕ ਬਾਈਟ ਦੇ ਵਿੱਚ, ਹਰੇਕ ਸਪੂਨ ਦੇ ਵਿੱਚ ਆਪਣੇ ਕੋਲੇ ਟੇਸਟ ਵਿੱਚ ਆਉਣ। ਤੇ ਉਸ ਤੋਂ ਬਾਅਦ ਇੱਕ ਵੱਡੀ ਹਰੀ ਮਿਰਚ ਲੈ ਕੇ ਉਹ ਵੀ ਬਰੀਕ ਬਰੀਕ ਕੱਟ ਕੇ ਮੈਂ ਮਸਾਲੇ ਦੇ ਵਿੱਚ ਐਡ ਕਰਤੀ ਤੇ ਮਸਾਲਾ ਭੁੰਨਣਾ ਕਰਤਾ ਸਟਾਰਟ। ਜਦੋਂ ਆਪਾਂ ਇਸ ਤਰ੍ਹਾਂ ਮਸਾਲਾ ਪਾ ਕੇ ਕੜ੍ਹੀ ਬਣਾਉਣੀ ਹੈ ਤਾਂ ਵਿੱਚ ਜਿਹੜਾ ਹਰੀ ਮਿਰਚ ਦਾ ਟੇਸਟ ਹੈ ਤੇ ਪਿਆਜ਼ ਲਸਣ ਦਾ ਟੇਸਟ ਹੈ, ਬੜਾ ਹੀ ਵਧੀਆ ਆਉਂਦਾ ਹੈਗਾ। ਜਿਵੇਂ ਜਿਵੇਂ ਆਪਾਂ ਬਾਈਟ ਦੇ ਵਿੱਚ ਲਈ ਜਾਂਦੇ ਹਾਂ ਕੜ੍ਹੀ ਤੇ ਉਵੇਂ ਉਵੇਂ ਟੇਸਟ ਵੱਧਦਾ ਜਾਂਦਾ ਹੈਗਾ ਤੇ ਜਿਹੜੇ ਆਪਾਂ ਖੜੇ ਮਸਾਲੇ ਪਾਏ ਆ, ਉਹਨਾਂ ਨਾਲ ਵੀ ਚਾਰ ਗੁਣਾ ਟੇਸਟ ਹੈ ਜਿਹੜਾ ਵੱਧ ਜਾਂਦਾ। ਜੀਰਾ ਤਾਂ ਇਕੱਲਾ ਹਰ ਕੋਈ ਐਡ ਕਰ ਦਿੰਦਾ। ਜੇ ਇਸ ਤਰ੍ਹਾਂ ਮਸਾਲੇ ਪਾ ਕੇ ਬਣਾਈਏ ਤਾਂ ਕੜ੍ਹੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਵਾਰੀ ਆਈ ਸੁੱਕੇ ਮਸਾਲਿਆਂ ਦੀ। ਜਿਹੜੀ ਇਹ ਮੇਰੇ ਕੋਲੇ ਲਸਣ, ਸੌਰੀ, ਜਿਹਦੇ ਵਿੱਚ ਮੈਂ ਮਿਰਚ ਕੱਟੀ ਸੀ, ਉਸੇ ਪਲੇਟ ਦੇ ਵਿੱਚ ਇੱਕ ਚਮਚਾ ਨਮਕ ਦਾ, ਅੱਧਾ ਚਮਚ ਮੈਂ ਮਿਰਚ ਦਾ ਤੇ ਇੱਕ ਚਮਚੀ ਹਲਦੀ ਦਾ ਤੇ ਅੱਧਾ ਚਮਚ ਮੇਰੇ ਕੋਲ ਜੀਰਾ ਪਾਊਡਰ, ਧਨੀਆ ਪਾਊਡਰ, ਸਾਰਾ ਇਹ ਮੈਂ ਇਕੱਠਾ ਇੱਕ ਪਲੇਟ ਦੇ ਵਿੱਚ ਪਾ ਕੇ ਸਾਰਾ ਇਕੱਠਾ ਹੀ ਇਹਦੇ ਵਿੱਚ ਮਸਾਲੇ 'ਚ ਐਡ ਕਰਤਾ। ਤੇ ਹੁਣ ਮਸਾਲਾ ਜਿਹੜਾ ਭੁੰਨਣਾ ਆਪਾਂ ਕਰ ਲਿਆ ਸ਼ੁਰੂ। 2-3 ਮਿੰਟਾਂ ਦੇ ਵਿੱਚ ਹੀ ਆਪਣਾ ਮਸਾਲਾ ਜਿਹੜਾ ਇਹ ਸਾਰਾ ਵਧੀਆ ਭੁੱਜ ਜਾਣਾ ਹੈਗਾ ਤੇ ਐ ਪੂਰਾ ਵਧੀਆ ਬਣ ਕੇ ਤਿਆਰ ਹੋ ਜਾਊਗਾ। ਜਿਵੇਂ ਜਿਵੇਂ ਮਸਾਲੇ ਨੇ ਆਪਣਾ ਪੱਕਦੇ ਜਾਣਾ ਤੇ ਉਵੇਂ ਉਵੇਂ ਕਲਰ ਛੱਡਦੇ ਜਾਣਾ ਹੈਗਾ।
ਜਿਹੜੇ ਇਸ ਦੇ ਕੜ੍ਹੀ ਦੇ ਵਿੱਚ ਆਲੂ ਹੁੰਦੇ ਆ, ਇਹ ਪੱਕਣੇ ਜ਼ਰੂਰੀ ਹੁੰਦੇ ਹੈਗੇ। ਜਿਹੜੇ ਬਾਕੀ ਮਸਾਲੇ ਹੁੰਦੇ ਹੈਗੇ, ਜਿਵੇਂ ਲਸਣ, ਅਦਰਕ ਤੇ ਪਿਆਜ਼, ਇਹ ਬਹੁਤ ਹੀ ਸੌਫਟ ਹੁੰਦੇ ਆ, ਬਹੁਤ ਜਲਦੀ ਪੱਕ ਜਾਂਦੇ ਨੇ। ਜਿਹੜੇ ਆਲੂ ਹੈ, 2 ਕੁ ਮਿੰਟ ਜ਼ਿਆਦਾ ਲੈਂਦੇ ਹੁੰਦੇ ਆ ਪੱਕਣ ਦੇ ਵਿੱਚ। ਜਦੋਂ ਆਪਾਂ ਫਰਾਈ ਕਰ ਦਿੰਦੇ ਆ ਤਾਂ ਫਿਰ ਉਹ ਜ਼ਿਆਦਾ ਹੋਰ ਵੀ ਜਲਦੀ ਪੱਕ ਜਾਂਦੇ ਨੇ। ਤੇ ਹੁਣ ਇਹ ਆਪਣੇ ਦੇਖੋ ਮਸਾਲਾ ਜਿਹੜਾ ਪੱਕ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈਗਾ, ਕਲਰ ਵੀ ਵਧੀਆ ਆ ਗਿਆ ਹੈਗਾ ਤੇ ਮਸਾਲਾ ਇਹ ਸਾਰਾ ਜਿਹੜਾ ਘਿਓ ਨਾਲੋਂ ਵੱਖਰਾ ਹੋ ਚੁੱਕਿਆ। ਇਹ ਜ਼ਰੂਰੀ ਹੁੰਦਾ ਮਸਾਲਾ ਇਸ ਤਰ੍ਹਾਂ ਪੱਕਣਾ। ਜੇ ਮਸਾਲਾ ਆਪਣਾ ਥੋੜ੍ਹਾ ਜਿਹਾ ਵੀ ਕੱਚਾ ਰਹਿ ਗਿਆ ਤਾਂ ਜਿਹੜਾ ਕੜ੍ਹੀ ਦਾ ਕਲਰ ਹੈ ਉਹ ਬਿਲਕੁਲ ਵੀ ਜ਼ਿਆਦਾ ਵਧੀਆ ਨਹੀਂ ਬਣ ਕੇ ਤਿਆਰ ਹੋਊਗਾ, ਕੱਚਾ ਕੱਚਾ ਪਨ ਜਿਹਾ ਆ ਜਾਊਗਾ ਕੜ੍ਹੀ ਦੇ ਵਿੱਚ। ਤੇ ਹੁਣ ਆਪਣਾ ਮਸਾਲਾ ਇਹ ਪੂਰਾ ਪੱਕ ਚੁੱਕਿਆ ਸੀ। ਇਹਦੇ ਵਿੱਚ ਆਪਾਂ 1 ਕੱਪ ਪਾਣੀ ਦਾ ਪਾਇਆ। ਇਹਨੂੰ 1 ਕੱਪ ਪਾਣੀ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਰਿੰਨ ਲੈਣਾ ਹੈਗਾ ਮਸਾਲੇ ਨੂੰ, ਜਿਹੜਾ ਆਪਾਂ ਮਸਾਲਾ ਤਿਆਰ ਕਰੀ ਜਾਂਦੇ ਹਾਂ। ਜਦੋਂ ਇਹ ਪੂਰਾ ਪੱਕ ਗਿਆ, ਉਦੋਂ ਫਿਰ ਆਪਾਂ ਇਹਦੇ ਵਿੱਚ ਲੱਸੀ ਐਡ ਕਰਾਂਗੇ। ਤੇ ਹੁਣ ਇਹਨੂੰ ਮੈਂ ਇੱਥੇ 2 ਮਿੰਟ ਕਵਰ ਕਰਕੇ ਪਕਾਉਣ ਲਈ ਛੱਡਤਾ ਹੈਗਾ। ਜਿੰਨੀ ਦੇਰ 'ਚ ਇਹ ਪੱਕਦਾ, ਉਨੀ ਦੇਰ 'ਚ ਆਪਾਂ ਕੜ੍ਹੀ ਵਾਸਤੇ ਲੱਸੀ ਤਿਆਰ ਕਰ ਲੈਂਦੇ ਹਾਂ। ਇਹ ਮੇਰੇ ਕੋਲ ਫਰੈਸ਼ ਦਹੀਂ ਹੈਗਾ ਤੇ ਖੱਟੀ ਮੇਰੇ ਕੋਲੇ ਲੱਸੀ ਹੈ। ਦਹੀਂ ਤੇ ਖੱਟੀ ਨੂੰ ਮਿਲਾ ਕੇ ਆਪਾਂ ਲੱਸੀ ਨੂੰ ਇਹਦੀ ਕੜ੍ਹੀ ਤਿਆਰ ਕਰਾਂਗੇ। ਜਿਹੜੀ ਲੱਸੀ ਸੀ ਤੇ ਦਹੀਂ ਸੀ, ਉਹਨੂੰ ਚੰਗੀ ਤਰ੍ਹਾਂ ਰਿੜਕ ਲਾਂਗੇ। ਜਿੰਨੀ ਦੇਰ ਇਹਦੇ ਵਿੱਚ ਸਾਰੀ ਇਹ ਦਹੀਂ ਦੀ ਲੱਸੀ ਨਹੀਂ ਬਣ ਜਾਂਦੀ, ਉਨੀ ਦੇਰ ਆਪਾਂ ਰਿੜਕਦੇ ਰਵਾਂਗੇ। ਹੁਣ ਮੈਂ ਇੱਥੇ ਇੱਕ ਕੜਛੀ ਹੈ ਜਿਹੜੀ ਬੇਸਣ ਦੀ ਲਈ ਹੈ, ਇਹਨੂੰ ਵੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰ ਲਾਂਗੇ। ਇਹਨੂੰ ਵੀ ਮੱਧਨੀ ਦੇ ਨਾਲ, ਮਧਾਣੀ ਦੇ ਨਾਲ ਮੈਂ ਰਿੜਕ ਲੂੰਗੀ। ਜਿੰਨੀ ਦੇਰ ਇਹਦੇ ਵਿੱਚ ਆ ਸਾਰੇ ਗੱਠਾਂ ਜਿਹੀਆਂ ਮਰਦੀਆਂ ਨਹੀਂ, ਉਨੀ ਦੇਰ ਤੱਕ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਹਿਲਾ ਹਿਲਾ ਕੇ ਰਿੜਕਦੇ ਰਵਾਂਗੇ। ਚੰਗੀ ਤਰ੍ਹਾਂ ਇਹਦੇ ਵਿੱਚ ਮਧਾਣੀ ਆਪਾਂ ਫੇਰਾਂਗੇ। ਸਾਰੀਆਂ ਗੱਠਾਂ ਇਹ ਜਿਹੜੀਆਂ ਜਦੋਂ ਖੁਰ ਗਈਆਂ, ਫਿਰ ਸਮਝ ਲਓ ਆਪਣੀ ਕੜ੍ਹੀ ਦੇ ਵਿੱਚ ਆਪਾਂ ਇਹ ਲੱਸੀ ਤੇ ਬੇਸਣ ਐਡ ਕਰ ਸਕਦੇ ਹਾਂ। ਉਨੀ ਦੇਰ ਆਪਾਂ ਨੂੰ ਇਹ ਐਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਚਾਹੀਦਾ ਹੈਗਾ। ਜੇ ਇਸ ਤਰ੍ਹਾਂ ਗੱਠਾਂ ਪਾਤੀਆਂ ਤਾਂ ਉਹਦੇ ਵਿੱਚ ਉਵੇਂ ਟੇਸਟ ਗੱਠਾਂ ਦਾ ਆਉਣ ਲੱਗ ਜੂਗਾ। ਤੇ ਮਸਾਲਾ ਵੀ ਆਪਣਾ ਪੂਰਾ ਪੱਕ ਚੁੱਕਿਆ ਹੈਗਾ। ਦੇਖੋ, ਉੱਪਰ ਬਬਲਜ਼ ਆਈ ਜਾਂਦੇ ਨੇਗੇ। ਸਾਰਾ ਮਸਾਲਾ ਐ ਪੂਰਾ ਰਿੱਝ ਚੁੱਕਿਆ, ਸੌਫਟ ਹੋ ਚੁੱਕੇ ਨੇ ਆਪਣੇ ਆਲੂ ਵੀ ਕਾਫੀ ਹੱਦ ਤੱਕ ਪੱਕ ਚੁੱਕੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਲੱਸੀ ਤੇ ਦਹੀਂ ਦਾ ਘੋਲ ਤੇ ਉਸ ਦਾ ਬੇਸਣ ਦਾ ਘੋਲ। ਸਾਰਾ ਇਹ ਘੋਲ ਹੈ ਜਿਹੜਾ ਆਪਾਂ ਪਾ ਕੇ ਕੜ੍ਹੀ ਨੂੰ ਇਹਨੂੰ ਪੱਕਣ ਲਈ ਛੱਡ ਦਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੇ ਸਾਰੇ ਮਸਾਲੇ ਆ ਮਿਕਸ ਹੋ ਜਾਣ ਤੇ ਜਿਹੜਾ ਦਹੀਂ ਲੱਸੀ ਦੇ ਘੋਲ ਦਾ ਕਲਰ ਹੈਗਾ ਉਹ ਵੀ ਚੰਗੀ ਤਰ੍ਹਾਂ ਵਿੱਚ ਇਹਦੇ ਮਿਕਸ ਹੋ ਕੇ ਕੜ੍ਹੀ ਪੱਕਣ ਲਈ ਤਿਆਰ ਹੋ ਜੇ। ਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕੀਤਾ, ਥੋੜ੍ਹਾ ਜਿਹਾ ਨਹੀਂ, ਆਪਾਂ ਪੂਰੇ 2 ਗਲਾਸ ਪਾਣੀ ਦੇ ਹੋਰ ਐਡ ਕੀਤੇ ਨੇ। ਜਿਹੜੀ ਆਪਾਂ ਗੜਵੀ ਦੇ ਵਿੱਚ, ਭਾਂਡੇ ਦੇ ਵਿੱਚ ਆਪਾਂ ਬਣਾਇਆ ਸੀਗਾ ਘੋਲ, ਉਸੇ ਭਾਂਡੇ ਦੇ ਵਿੱਚ ਪਾ ਕੇ ਪਾਣੀ ਆਪਾਂ ਤੇ ਉਹ ਸਾਰਾ ਜਿਹੜਾ ਮਿਕਸਚਰ ਸੀਗਾ ਉਹਦੇ ਵਿੱਚ ਆਪਾਂ ਕੜ੍ਹੀ ਦੇ ਵਿੱਚ ਪਾਤਾ ਹੈਗਾ। ਤੇ ਇਹਨੂੰ ਹੁਣ ਆਪਾਂ ਪੂਰਾ ਫੁੱਲ ਫਲੇਮ ਦੇ ਉੱਪਰ ਪੱਕਣ ਲਈ ਛੱਡ ਦਾਂਗੇ। 15-20 ਮਿੰਟ ਆਪਾਂ ਇਸੇ ਤਰ੍ਹਾਂ ਪਕਾਵਾਂਗੇ। 10 ਮਿੰਟ ਆਪਾਂ ਫੁੱਲ ਫਲੇਮ ਦੇ ਉੱਪਰ ਪਕਾਵਾਂਗੇ, ਉਸ ਤੋਂ ਬਾਅਦ ਕਵਰ ਰੱਖ ਕੇ ਫਿਰ ਆਪਾਂ 10-15 ਮਿੰਟ ਇਹਨੂੰ ਸਲੋ ਫਲੇਮ ਦੇ ਉੱਤੇ ਪਕਾਵਾਂਗੇ। ਦੇਖੋ, ਕੜ੍ਹੀ ਆਪਣੀ ਪੂਰੀ ਰਿੱਝੀ ਜਾ ਰਹੀ ਹੈ। ਇਹਨੂੰ ਵਿੱਚ ਵਿੱਚ ਦੀ ਇਸੇ ਤਰ੍ਹਾਂ ਮੈਂ ਹਿਲਾਉਂਦੀ ਰਵਾਂਗੀ।
ਹਿਲਾਉਣਾ ਜ਼ਰੂਰੀ ਹੁੰਦਾ ਤਾਂ ਕਿ ਜਿਹੜੀ ਕੜ੍ਹੀ ਹੈ ਥੱਲੇ ਨਾ ਲੱਗੇ ਤੇ ਮਿਕਸ ਹੁੰਦੀ ਰਹੇ ਆਪਸ ਦੇ ਵਿੱਚ। ਜਿੰਨੀ ਦੇਰ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਨਹੀਂ ਹੁੰਦੀ ਗੀ, ਇਹਦਾ ਟੈਕਸਚਰ ਜਿਹਾ ਵਧੀਆ ਨਹੀਂ ਆਉਂਦਾ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ। ਦੇਖੋ, ਆਪਣੀ ਕੜ੍ਹੀ ਹੈ ਜਿਹੜੀ ਬਹੁਤ ਵਧੀਆ ਪੱਕੀ ਜਾ ਰਹੀ ਹੈਗੀ, ਨਾ ਜ਼ਿਆਦਾ ਪਤਲੀ ਹੈ ਇਸ ਟਾਈਮ ਤੇ ਨਾ ਹੀ ਜ਼ਿਆਦਾ ਇਹ ਗਾੜ੍ਹੀ ਹੈਗੀ। ਤੇ ਹਲੇ ਇਹਨੇ ਹੋਰ 5-7 ਮਿੰਟ ਚੰਗੀ ਤਰ੍ਹਾਂ ਪੱਕਣਾ ਹੈਗਾ। ਉਸ ਤੋਂ ਬਾਅਦ ਆਪਣੀ ਕੜ੍ਹੀ ਹੈ ਜਿਹੜੀ ਬਣ ਕੇ ਹੋ ਜੂਗੀ ਚੰਗੀ ਤਰ੍ਹਾਂ ਤਿਆਰ।
ਕੁੱਕਰ ਨੂੰ ਕਵਰ ਕਰਕੇ ਥੋੜ੍ਹੇ ਜਿਹੀ ਵਿਰਲ ਛੱਡ ਕੇ ਕੜ੍ਹੀ ਨੂੰ ਪੱਕਣ ਦਿੱਤਾ ਤੇ ਨਾਲ ਹੀ ਮੈਂ ਜਿਹੜੀ ਮੇਥੀ ਸੀਗੀ ਇਹਨੂੰ ਥੋੜ੍ਹਾ ਜਿਹਾ ਕਰੈਸ਼ ਜਿਹਾ ਕਰ ਲਿਆ। ਚੰਗੀ ਤਰ੍ਹਾਂ ਕਰੈਸ਼ ਜਿਹਾ ਕਰਕੇ ਹੁਣ ਆਪਾਂ ਪਾਵਾਂਗੇ ਇਹਨੂੰ ਕੜ੍ਹੀ ਦੇ ਵਿੱਚ। ਜਿਹੜੀ ਕੜ੍ਹੀ ਹੈ ਇਹ ਧਨੀਏ ਮੇਥੀ ਤੋਂ ਬਿਨਾਂ ਅਧੂਰੀ ਹੈਗੀ। ਟੇਸਟੀ ਫੇਰ ਬਣਦਾ ਜਦੋਂ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ, ਕੜ੍ਹੀ ਦੇ ਵਿੱਚ ਮੇਥੀ ਜਾਂ ਧਨੀਆ ਪਾ ਦਈਏ। ਧਨੀਆ ਹੁਣ ਤੁਹਾਨੂੰ ਪਤਾ ਹੀ ਹੈ ਵੀ ਇਸ ਰੁੱਤ ਦੇ ਵਿੱਚ ਬਹੁਤ ਘੱਟ ਆਉਂਦਾ ਤੇ ਆਪਣੇ ਕੋਲ ਮੇਥੀ ਹੈ ਜਿਹੜੀ ਹਰ ਟਾਈਮ ਹੁੰਦੀ ਹੋਈ ਹੈ। ਹੁਣ ਮੇਥੀ ਹੈ ਮੈਂ ਇਹਦੇ ਵਿੱਚ ਐਡ ਕਰ ਦੇਣੀ ਹੈ ਤੇ ਨਾਲ ਹੀ ਆਪਾਂ ਇਸ ਤੋਂ ਬਾਅਦ ਪਾਵਾਂਗੇ ਦੋ ਮਸਾਲੇ ਜਿਹੜੇ ਕਿ ਆਪਾਂ ਨੇ ਬਾਅਦ ਦੇ ਵਿੱਚ ਆਪਾਂ ਕੜ੍ਹੀ ਦੇ ਵਿੱਚ ਪਾਉਣੇ ਆ ਟੇਸਟ ਵਧਾਉਣ ਦੇ ਲਈ ਤੇ ਨਾਲੇ ਵੈਸੇ ਵੀ ਚੰਗੇ ਹੁੰਦੇ ਹੈਗੇ ਸਿਹਤ ਲਈ। ਹੁਣ ਮੈਂ ਇੱਥੇ ਇੱਕ ਚਮਚਾ ਪਾਇਆ ਜੀਰਾ ਪਾਊਡਰ ਤੇ ਇੱਕ ਚਮਚੀ ਪਾਉਂਗੀ ਧਨੀਆ ਪਾਊਡਰ ਤੇ ਉਸ ਤੋਂ ਬਾਅਦ ਜਿਹੜੇ ਆਪਣੀ ਮੇਥੀ ਆ ਉਹਨੂੰ ਪਾ ਦੇਣਾ। ਜਦੋਂ ਹੀ ਮੇਥੀ ਪੈ ਜਾਣੀ ਹੈ ਕੜ੍ਹੀ ਦੇ ਵਿੱਚ ਕਿੰਨੀ ਸਾਰੀ, ਤੇ ਮੇਥੀ ਨੇ ਆਪਣਾ ਕਲਰ ਹੀ ਚੇਂਜ, ਸੌਰੀ, ਕੜ੍ਹੀ ਨੇ ਆਪਣਾ ਕਲਰ ਹੀ ਚੇਂਜ ਕਰ ਲੈਣਾ ਹੈਗਾ। ਦੇਖੋ ਕਿੰਨਾ ਸੋਹਣਾ ਵਧੀਆ ਬਣ ਗਈ ਹੈਗੀ ਕੜ੍ਹੀ, ਦੇਖਣ ਨੂੰ ਵੀ ਵਧੀਆ ਲੱਗਦੀ। ਫਿਰ ਇੱਦਾਂ ਲੱਗਦਾ ਹੁੰਦਾ ਵੀ ਜਲਦੀ ਜਲਦੀ ਪਾਈਏ ਤੇ ਖਾਈਏ। ਕੜ੍ਹੀ ਇੰਨੀ ਟੇਸਟੀ ਲੱਗਦੀ ਹੈ, ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਤੇ ਜਦੋਂ ਹੀ ਕੜ੍ਹੀ ਬਣਦੀ ਹੈ ਜਾਂ ਫਿਰ ਆਪਾਂ ਕੜ੍ਹੀ ਨਾਲ ਚਾਵਲ ਖਾਈਏ ਤੇ ਜਾਂ ਰੋਟੀ ਤਾਂ ਹਰ ਕੋਈ ਖਾਂਦਾ ਹੀ ਖਾਂਦਾ, ਪਰਾਂਠੇ ਤੇ ਜਾਂ ਫਿਰ ਜਿੱਦਾਂ ਆਪਣਾ ਮਨ ਹੈ, ਕੋਈ ਲੱਛਾ ਪਰਾਂਠਾ ਖਾਣਾ ਪਸੰਦ ਕਰਦਾ ਤੇ ਕੋਈ ਨਾਨ ਵਗੈਰਾ। ਤੇ ਹੁਣ ਆਪਣੀ ਕੜ੍ਹੀ ਇੱਕਦਮ ਪਰਫੈਕਟ ਬਣ ਕੇ ਤਿਆਰ ਹੈ। ਦੇਖੋ ਕਿੰਨੀ ਸੋਹਣੀ ਕੜ੍ਹੀ ਬਣ ਗਈ ਹੈ, ਕਲਰ ਵੀ ਕਿੰਨਾ ਸੋਹਣਾ ਆਇਆ। ਸਾਰੀ ਕੜ੍ਹੀ ਸੀ ਜਿਹੜੀ ਮੈਂ ਖਾਣ ਵਾਸਤੇ ਸਰਵ ਕਰਨ ਵਾਸਤੇ, ਉਹ ਮੈਂ ਇੱਕ ਬਾਊਲ ਦੇ ਵਿੱਚ ਕੱਢ ਲਈ ਹੈਗੀ ਤੇ ਵਿੱਚ ਪਾ ਲਿਆ ਮੈਂ ਕਿੰਨਾ ਸਾਰਾ ਘੀ। ਜਿਹੜਾ ਕੜ੍ਹੀ ਤੇ ਘੀ ਦਾ ਮੇਲ ਹੈ ਬਹੁਤ ਹੀ ਜ਼ਿਆਦਾ ਵਧੀਆ। ਇਸ ਤਰ੍ਹਾਂ ਪਾ ਕੇ ਬਣਾ ਕੇ ਖਾਈਏ ਤਾਂ ਕੜ੍ਹੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਲੱਗਣ ਲੱਗ ਜਾਂਦਾ। ਤੇ ਆਪਣੀ ਕੜ੍ਹੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਸੀਂ ਇਸ ਤੋਂ ਡਾਰਕ ਕੜ੍ਹੀ ਖਾਣੀ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹਲਦੀ ਵੱਧ ਪਾ ਸਕਦੇ ਹੋ। ਸਾਡੇ ਇਹੋ ਜਿਹੇ ਕਲਰ ਦੀ ਕੜ੍ਹੀ ਪਸੰਦ ਕਰਦੇ ਨੇਗੇ ਤੇ ਆਪਾਂ ਉਸ ਅਕੋਰਡਿੰਗ ਬਣਾਈ ਹੈਗੀ। ਤੁਸੀਂ ਵੀ ਆਪਦੀ ਫੈਮਿਲੀ ਦੀ ਚੁਆਇਸ ਅਨੁਸਾਰ ਬਣਾਓ, ਆਪ ਖਾਓ ਤੇ ਆਪਣੀ ਫੈਮਿਲੀ ਨੂੰ ਖਵਾਓ। ਜੇ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।